ਸੋ ਤਸਵੀਰਾਂ ਤੁਹਾਨੂੰ ਦਿਖਾਉਣ ਇਸ ਟਾਈਮ ਅਸੀਂ ਮੌਜੂਦ ਹਾਂ ਕਾਲੇ ਬੱਕਰੇ ਦੇ ਸਰਕਾਰੀ ਸਕੂਲ ਦੇ ਲਾਗੇ, ਜਿੱਥੇ ਕਿ ਨਾਂ ਵੀ ਕਾਲਾ ਬੱਕਰਾ ਤੇ ਕੰਮ ਵੀ ਕਾਲੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਬਾਹਰ ਜਿਹੜਾ ਕਾਲਾ ਕਾਰ ਦਾ ਜਿਹੜਾ ਪੋਸਟਰ ਲਾਇਆ ਹੋਇਆ, ਪਰ ਅੰਦਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਦੜੇ ਸੱਟੇ ਦੀਆਂ। ਦੇਖ ਸਕਦੇ ਹੋ ਵਿਅਕਤੀ ਉਸੇ ਟਾਈਮ ਜਿਹੜਾ ਉੱਥੋਂ ਨਿਕਲ ਗਿਆ, ਉਹਦੇ ਨਾਲ ਗੱਲਬਾਤ ਕਰ ਲੈਂਦੇ ਆ। ਇੱਕ ਮਿੰਟ ਭਾਜੀ ਰੁਕਿਓ ਜਰਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਕਿਹਦੀ ਦੁਕਾਨ ਆ ਮੇਰਾ ਭਰਾ?
ਕੀ ਗੱਲ ਭਾਈ?
ਕਿਹਦੀ ਦੁਕਾਨ ਆ ਭਾਜੀ?
ਪਤਾ ਨਹੀਂ ਮੈਨੂੰ ਨੀ ਪਤਾ।
ਆਪਾਂ ਨਿਕਲੇ ਨਾ ਹੁਣੇ ਤਾਂ ਮੈਂ ਪੁੱਛਣ। ਓਏ ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਯਾਰ, ਓਏ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਅਸੀਂ ਕਿਹੜਾ ਮੁਲਾਜ਼ਮ ਆ?
ਮੈਂ ਤਾਂ ਗਾ ਕੇ ਗਾ ਭਾਜੀ, ਮੈਂ ਦੇਖ ਰਿਹਾ ਸੀਗਾ, ਮੈਂ ਤਾਂ ਅੰਦਰ ਗਿਆ, ਹੈ ਨਹੀਂ ਸੀ ਕੋਈ ਅੰਦਰ, ਹੈ ਨਹੀਂ ਸੀ ਕੋਈ, ਮੈਂ ਤਾਂ ਵਾਪਸ ਆ ਗਿਆ। ਹਾਂਜੀ ਹਾਂਜੀ।
ਇੱਕ ਮਿੰਟ ਮੇਰਾ ਭਰਾ, ਕਾਹਦੀ ਕਾਹਲੀ ਆਪਾਂ ਨੂੰ?
ਉਹ ਹਾਂ, ਬਸ ਬਸ ਬਸ। ਉਹ ਮੈਂ ਤਾਂ ਅੰਦਰ ਦੇਖਣ ਗਿਆ ਸੀ ਭਰਾ ਜੀ, ਅੰਦਰ ਹੈ ਨਹੀਂ ਸੀ ਕੋਈ, ਲਾਟਰੀ ਬਣ ਗਿਆ ਸੀ ਮੈਂ ਵੀ।
ਕੀ ਦੇਖਣਗੇ ਅਸੀਂ? ਕਿੰਨੇ ਰੁਪਏ ਦੇ ਕਿੰਨੇ ਰੁਪਏ ਕਿੰਨੇ ਰੁਪਏ ਦੀ ਲਾਟਰੀ ਪੈਂਦੀ, ਕਿੰਨੇ ਪੈਸੇ ਦਿੰਦੇ ਆ?
ਗਿਆਰਾਂ ਕੁ ਰੁਪਏ ਦੀ ਹੈ ਇੱਕ ਲਾਟਰੀ,
ਹਾਂ, ਕਿੰਨੇ ਪੈਸੇ ਦਿੰਦੇ ਆ?
ਇਹ ਸੌ ਦਿੰਦੇ।
ਆ ਫੋਨ ਦਿਖਾਈਓ ਮਾੜਾ ਜਿਹਾ, ਕਿਹਦਾ ਫੋਨ ਆ ਰਿਹਾ?
ਉਹ ਮੇਰਾ ਫੋਨ ਆ ਰਿਹਾ।
ਸ਼ਕਲ ਦਿਖਾ ਦਿਓ ਬਾ ਕਿਹਦਾ ਆ ਰਿਹਾ, ਜਿਹਦਾ ਫੋਨ ਆ ਰਿਹਾ ਦੱਸ ਦਿਓ ਕਿਹਦਾ ਆ।
ਕਿਹਦੀ? ਉਹ ਫੋਨ ਕਿਸੇ ਦਾ ਵੀ ਨਹੀਂ ਆ ਰਿਹਾ ਭਾਜੀ।
ਕੀ ਪਤਾ ਨਾਮ ਜੀ ਦੜੇ ਸੱਟੇ ਦਾ ਕੋਈ ਪਤਾ ਲੱਗ ਜੇ।
ਕਿੱਥੇ ਆ? ਲੈ ਯਾਰ, ਕੀ ਆ ਯਾਰ, ਉਹ ਨੰਬਰ ਦੇਖਦੇ ਭਾਜੀ ਸਾਰੇ, ਉਹ ਦੇਖਦੇ, ਉਹ ਨੰਬਰ ਦੇਖਦੇ ਭਾਜੀ, ਕੀ ਕਰਦੇ ਆ ਯਾਰ, ਕੀ ਕਰਦੇ ਆ?
ਆਹ ਦੇਖੋ ਨੇਪਾਲ ਦੀ ਲਾਟਰੀ ਲਿਖੀ ਵੀ, ਦਿਖਾਓ ਤਾਂ ਸਹੀ ਫਿਰ, ਉਹ ਦਿਖਾ ਤਾਂ ਸਹੀ, ਦਿਖਾ ਤਾਂ ਸਹੀ। ਓ ਇੱਕ ਮਿੰਟ ਰੁਕ ਤਾਂ ਸਹੀ ਯਾਰ, ਇੱਕ ਮਿੰਟ ਮੇਰੇ ਵੀਰ, ਇੱਕ ਮਿੰਟ ਯਾਰ, ਕਿਉਂ ਇੰਨੀ ਟੈਨਸ਼ਨ ਲੈਂਦਾ ਮੈਂ? ਅਸੀਂ ਕਿਹੜਾ ਯਾਰ ਦਸ ਮੁਲਾਜ਼ਮ ਹੈਗੇ ਤੈਨੂੰ ਚੱਕ ਕੇ ਲੈ ਜਾਂਗੇ।
ਉਹ ਯਾਰ ਪਤਾ ਨਾ ਕਰੋ।
ਹਾਂ ਬਸ ਦੋ ਮਿੰਟ ਦਿਖਾ ਦਿਓ।
ਕੀ ਦੇਖਣਾ ਨੰਬਰ ਭਾਜੀ ਲਾਈ ਪਿਆ, ਮੈਂ ਦੇਖਦਾ ਪਿਆ ਨੰਬਰ, ਦੇਖਦਾ ਆ ਨੰਬਰ ਦੇਖਦਾ ਹੁੰਦਾ, ਜਿੱਦਾਂ ਸਾਰੇ ਦੇਖ ਲੈਂਦੇ ਨੰਬਰ ਆਪਣੇ ਫੋਨ ਨੰਬਰ ਦੇਖਦੇ ਨੇ।
ਚਲੋ ਮੈਂ ਕੋਈ ਹਾਂ ਦਿਖਾਓ, ਦਿਖਾ ਦਿਓ, ਦਿਖਾ ਦਿਓ ਨੰਬਰ ਦਿਖਾ ਦਿਓ। ਹਾਂ ਨੰਬਰ ਦਿਖਾ ਦਿਓ, ਤਸਵੀਰਾਂ ਕਹੂੰਗਾ ਜਰਾ ਨੰਬਰ ਦਿਖਾ ਦੇਣਾ। ਹਾਂ ਦਿਖਾ ਦਿਓ।
ਆਹ ਤਾਂ ਗੇਮ ਖੇਡ ਰਿਹਾ ਸੀ ਮੈਂ।
ਨਹੀਂ ਨਹੀਂ ਇਹਨੂੰ ਬੰਦ ਕਰਕੇ ਨੰਬਰ ਦੱਸਿਓ ਨੰਬਰ।
ਆਹ ਭਰਾ ਬ੍ਰਾਈਟਨੈਸ ਵਧਾਈ ਮਾੜੀ, ਇਹ ਤੇ ਨੰਬਰ ਦੇਖਦਾ ਉਹਨਾਂ ਮੈਂ। ਇਹ ਤਾਂ ਸਾਰੇ ਅੱਜ ਕੱਲ ਚੱਲਦੇ ਆ ਜਿਹੜੇ ਆਪਣੇ ਦੇਖਣ ਦੇ ਆ।
ਨਾ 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 ਨਾ। ਅੱਛਾ ਕਿੱਥੇ ਰਹਿੰਦਾ ਇਹ ਦੱਸ ਦੇ।
ਕਿੱਥੇ? ਇੱਥੇ ਰਹਿ ਰਿਹਾ ਮੈਂ, ਕਾਲੇ
ਨਹੀਂ ਐਡਰੈਸ ਦੱਸ ਦਿਓ, ਪੁਲਿਸ ਇਨਕੁਆਇਰੀ ਕਰ ਲੂਗੀ ਆਪੇ ਯਾਰ, ਤੁਸੀਂ ਨੰਬਰ ਦੇਖਣ ਹੀ ਆਏ ਸੀ।
ਕਾਲੇ ਬੱਕਰੇ ਰਹਿ ਰਹਿ ਰਿਹਾ ਮੈਂ ਭਾਜੀ।
ਭਾਜੀ ਐਡਰੈਸ ਦੱਸ ਦਿਓ ਮੈਨੂੰ, ਪੂਰਾ ਐਡਰੈਸ ਕੀ ਹੈ,
ਬਾਲਮੀਕ ਮਹੱਲਾ ਜੀ ਆ ਸਾਡਾ ਐਡਰੈਸ, ਬਾਲਮੀਕ ਮਹੱਲਾ। ਬਸ ਬਸ ਕਰ, ਬਸ ਬਸ ਕਰ ਭਾਜੀ।
ਨਾਮ ਕੀ ਤੁਹਾਡਾ? ਅੱਛਾ ਨਾਮ ਦੱਸ ਦੇ।
ਉਹ ਨਾ ਕਰ ਯਾਰ, ਨਾ ਕਰ ਮੇਰਾ ਭਰਾ, ਨਾ ਕਰਨਾ, ਨਾ ਕਰ ਬਸ।
ਚਲੋ ਮੈਂ ਕੋਈ ਗੱਲ ਨਹੀਂ ਕਰਦਾ, ਦੁਕਾਨ ਤੁਹਾਡੀ ਹੈ, ਮੈਂ ਸਹੁੰ ਲੱਗੇ ਕੋਈ ਸਵਾਲ ਨਹੀਂ ਪੁੱਛਦਾ, ਕੋਈ ਸਵਾਲ ਨਹੀਂ ਪੁੱਛਣਾ ਮੈਂ
ਨਹੀਂ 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 ਭਾਜੀ, ਨਹੀਂ। ਉਹ ਨਹੀਂ ਭਾਜੀ, ਕਿਉਂ ਕਰੀ ਯਾਰ ਯਾਰ ਇਹ ਤਾਂ ਤੁਹਾਨੂੰ ਪਤਾ ਭਾਜੀ।
ਯਾਰ, ਮੈਂ ਕਿਹਾ ਮੈਂ ਕੋਈ ਸਵਾਲ ਨਹੀਂ ਪੁੱਛਦਾ ਯਾਰ,
ਨਹੀਂ ਯਾਰ ਭਰਾ, ਨਹੀਂ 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 ਭਰਾ।
ਨਹੀਂ ਦੱਸਣਾ। ਚਲੋ ਤੁਹਾਨੂੰ ਦੱਸ ਦਈਏ ਕਿ ਲਾਟਰੀ ਦਾ ਵੈਸੇ ਕਰਿੰਦਾ ਹੈਗਾ ਵਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਲਾਟਰੀ ਦੀ ਦੁਕਾਨਾਂ ਦੀਆਂ ਵੀ। Thank you, thank you so much. ਸੋ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਾਲੇ ਬੱਕਰੇ ਦੇ ਨਾਲ ਸਰਕਾਰੀ ਸਕੂਲ ਦੇ ਲੱਗਦੇ ਉੱਪਰ ਤੁਹਾਨੂੰ ਦਿਖਾਉਂਦੇ ਜਿੱਥੇ ਲਿਖਿਆ ਹੈ Malli and Kundan travels. Board ਜਿਹੜਾ ਲੱਗਿਆ ਗੱਡੀਆਂ ਦਾ ਲੱਗਿਆ, ਪਰ ਦੁਕਾਨ ਤੁਹਾਨੂੰ ਦਿਖਾਉਂਦੇ ਆ ਕਿ ਪਰਦੇ ਦੇ ਪਿੱਛੇ ਕੀ ਹੈ। ਆਖਿਰ ਪਰਦੇ ਦੇ ਪਿੱਛੇ ਇਹ ਦੁਕਾਨਾਂ ਲਾਟਰੀ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਈ ਵਾਰੀ ਤਾਂ ਕੀ ਹੁੰਦਾ ਜਦੋਂ ਪੁਲਿਸ ਦੀ ਸਖਤੀ ਹੋ ਜਾਂਦੀ, ਉਸ ਤੋਂ ਬਾਅਦ ਪਹਿਲਾ ਸ਼ਟਰ ਬੰਦ ਕਰਕੇ ਦੂਜਾ ਸ਼ਟਰ ਤੁਹਾਨੂੰ ਛੋਟੇ ਵਾਲਾ ਜਿਹੜਾ ਆ ਉਹ ਵੀ ਦਿਖਾ ਦਿੰਦੇ ਆ, ਉੱਥੋਂ ਜਿਹੜਾ ਉਸ ਤੋਂ ਬਾਅਦ ਕੰਮ ਕੀਤਾ ਜਾਂਦਾ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿਹੜਾ ਆ ਦੜੇ ਸੱਟੇ ਦਾ ਕੰਮ ਜਲੰਧਰ ਸ਼ਹਿਰ ਦੇ ਵਿੱਚ ਵਾਧਾ ਨਜ਼ਰ ਆ ਰਿਹਾ। ਆਖਿਰ ਕਿੰਨੀ ਕੁ ਦੇਰ ਪ੍ਰਸ਼ਾਸਨ ਆਪਣੀਆਂ ਅੱਖਾਂ ਬੰਦ ਕਰਕੇ ਬੈਠੇਗਾ? ਜਾਂ ਤਾਂ ਪ੍ਰਸ਼ਾਸਨ ਦੇ ਉੱਪਰ ਕਿਸੇ ਤਰ੍ਹਾਂ ਦਾ ਪੋਲੀਟੀਕਲ ਪ੍ਰੈਸ਼ਰ ਜ਼ਿਆਦਾ ਬਣ ਗਿਆ ਹੋਇਆ, ਜਾਂ ਹੋ ਸਕਦਾ ਹੈ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਜੇਬਾਂ ਆ ਉਹ ਗਰਮ ਹੋ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਕਾਪੀ ਜਿਹੜੀ ਪਈ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਦੋ ਨੰਬਰ ਦੀ ਜਿਹੜੀ ਲਿਖੀ ਜਾਂਦੀ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਹੁਣ।
ਸੋ ਇਹ ਤਸਵੀਰਾਂ ਆ ਦੜੇ ਸੱਟੇ ਦੀਆਂ, ਜਿੱਥੇ ਕਾਪੀਆਂ ਤੁਸੀਂ ਦੇਖ ਸਕਦੇ ਹੋ, ਬੰਦਾ ਉਸ ਤੋਂ ਬਾਅਦ ਜਿਹੜਾ ਨੌਂ ਦੋ ਗਿਆਰਾਂ ਹੋ ਗਿਆ। ਇਹ ਸਾਰੀਆਂ ਜਿਹੜੀਆਂ ਲਾਟਰੀਆਂ ਵਾ ਇੱਥੇ ਲਿਖ ਹੋ ਰਹੀਆਂ। ਇਹ ਉਹੀ ਤੁਹਾਨੂੰ ਦੱਸ ਦਈਏ ਗਰੀਬ ਲੋਕ ਆ ਜੋ ਰਿਕਸ਼ੇ ਚਲਾਉਂਦੇ ਆ, ਆਟੋ ਚਲਾਉਂਦੇ ਆ, ਜਿਹੜੇ ਗਰੀਬ ਕਸਬੇ ਦੇ ਲੋਕ ਆ, ਉਹਨਾਂ ਨੂੰ ਸੌ ਰੁਪਏ ਦਾ ਲਾਲਚ ਦਿੱਤਾ ਜਾਂਦਾ। ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ, ਗਿਆਰਾਂ ਰੁਪਏ ਉਹਨਾਂ ਤੋਂ ਲੈ ਲਏ ਜਾਂਦੇ ਆ। ਗਿਆਰਾਂ ਗਿਆਰਾਂ ਕਰਕੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਹਰਾਮ ਦੀ ਕਮਾਈ ਇੰਨੀ ਕੁ ਜ਼ਿਆਦਾ ਇਕੱਠੀ ਹੋ ਜਾਂਦੀ, ਉਸ ਤੋਂ ਬਾਅਦ ਇਹ ਆਪਣੇ ਬੱਚੇ ਕਨਵੈਂਟ ਸਕੂਲ ਦੇ ਵਿੱਚ ਪਾਉਂਦੇ ਨੇ ਤੇ ਮਹਿੰਗੀਆਂ ਮਹਿੰਗੀਆਂ ਕਾਰਾਂ ਤੇ ਕੋਠੀਆਂ ਦੇ ਵਿੱਚ ਘੁੰਮਦੇ ਨੇ। ਇਹ ਤਸਵੀਰਾਂ ਜਿਹੜੀ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। ਆਹ ਪੈਨ ਤੁਸੀਂ ਪਿਆ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਹਜੇ ਅੱਗੇ ਹੋਰ ਨਹੀਂ ਲਿਖ ਹੋਈਆਂ। ਤੁਸੀਂ ਦੇਖ ਲਓ ਕਿ ਕਿੰਨੇ ਕੁ ਨੰਬਰ ਜਿਹੜੇ ਲੱਗੇ ਹੋਏ ਆ ਤੇ ਕਿਸ ਤਰ੍ਹਾਂ ਇੱਥੇ ਕੰਮ ਚੱਲਦਾ ਹੋਏਗਾ। ਆਹ ਦੋ ਨੰਬਰ ਦੀ ਬਲੈਕ ਮਨੀ ਵੀ ਤੁਹਾਨੂੰ ਦਿਖਾ ਦਿੰਦੇ ਆ ਜਿਹੜੀ ਇਸ ਟਾਈਮ ਇੱਥੇ ਇਹਨਾਂ ਨੇ ਇਕੱਠੀ ਕਰਕੇ ਰੱਖੀ ਹੈ। ਬੰਦਾ ਜਿਹੜਾ ਛੱਡ ਕੇ ਦੌੜ ਗਿਆ। ਹੈਰਾਨਗੀ ਵਾਲੀ ਗੱਲ ਹੈ, ਇੱਥੇ ਇੱਕ ਕੰਪਿਊਟਰ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਪਿਆ, ਇੱਥੇ ਵੀ ਜਿਹੜੀ ਇੱਕ ਪਰਚੀ ਲਿਖੀ ਜਾ ਰਹੀ ਹੈ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਹਰ ਇੱਕ ਥਾਂ ਦੇ ਵਿੱਚ, ਪੂਰੇ ਪੰਜਾਬ ਦੀ ਜੇ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ ਲਗਾਤਾਰ ਦੜੇ ਸੱਟੇ ਦਾ ਕੰਮ ਜਿਹੜਾ ਆ ਅਚਾਨਕ ਹੀ ਬਹੁਤ ਜ਼ਿਆਦਾ ਜਿਹੜਾ ਖੁੱਲ ਚੁੱਕਾ। ਕਈ ਵਾਰ ਤਾਂ ਐਂ ਲੱਗਦਾ ਕਿ ਸ਼ਾਇਦ ਇਲੈਕਸ਼ਨਾਂ ਦੇ ਕਰਕੇ ਜਿਹੜੀ ਆ ਸਰਕਾਰ ਹੈ ਪੈਸੇ ਜਿਹੜੇ ਹੁਣ ਇਕੱਠੇ ਕਰਨ ਲੱਗ ਗਈ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਲੱਗਦਾ ਇੰਝ ਹੀ ਹੈ ਕਿ ਦੋ ਨੰਬਰ ਦੇ ਕੰਮ ਨੂੰ ਸਰਕਾਰਾਂ ਵਧਾਵਾ ਦੇ ਕੇ ਆਪਣੇ ਇਲੈਕਸ਼ਨ ਦਾ ਜਿਹੜਾ ਖਰਚਾ ਕੱਢ ਰਹੀ ਹੈ। ਫਿਰ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ, ਉੱਪਰ ਕਾਰਾਂ ਦਾ ਕੰਮ ਦਿਖਾਇਆ ਜਾ ਰਿਹਾ ਤੇ ਥੱਲੇ ਜਿਹੜਾ ਆ ਦੜੇ ਸੱਟੇ ਦਾ ਕੰਮ ਜੋਰੋ ਸ਼ੋਰੋ ਨਾਲ ਕਰਿਆ ਜਾ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਜੇ ਪ੍ਰੈਸ ਪਹੁੰਚ ਸਕਦੀ ਹੈ, ਜੇ ਮੀਡੀਆ ਪਹੁੰਚ ਸਕਦੀ ਹੈ, ਤੇ ਪ੍ਰਸ਼ਾਸਨ ਜਿਹੜੀ ਹੈ ਅੱਖਾਂ ਬੰਦ ਕਰਕੇ ਕਿਉਂ ਬਹਿ ਗਿਆ? ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਹਮੇਸ਼ਾ ਜੇ ਗੱਲ ਕਰੀਏ ਪੁਲਿਸ ਦੀ, ਕੈਪ ਦੇ ਉੱਤੇ ਜਿਹੜਾ ਸ਼ੇਰ ਦਾ ਚਿੰਨ੍ਹ ਲੱਗਾ ਹੁੰਦਾ, ਉਹ ਇਸ ਕਰਕੇ ਲੱਗਾ ਹੁੰਦਾ ਕਿ ਪ੍ਰਸ਼ਾਸਨ ਜਿਹੜੀ ਹੈ ਉਹ ਸਾਡੀ ਰੱਖਿਆ ਕਰੇਗਾ। ਨਾ ਤਾਂ ਉਹ ਕਿਸੇ ਨੇਤਾ ਦੇ ਲੱਗਾ ਹੁੰਦਾ, ਨਾ ਕਿਸੇ ਮਿਨਿਸਟਰ ਦੇ ਲੱਗਾ ਹੁੰਦਾ। ਪਰ ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਜਿਹੜੀ ਪੁਲਿਸ ਹੀ ਹੈ ਹੁਣ ਵਿਕਾਊ ਜਿਹੜੀ ਹੋ ਚੁੱਕੀ ਹੈ। ਸੋ ਲੱਗਦਾ ਤੇ ਐਂ ਹੈ ਕਿ ਪੁਲਿਸ ਦੇ ਹੁਣ ਜਿਹੜੀ ਕੈਪ ਆ ਉਹਦੇ ਉੱਤੇ ਜਿਹੜਾ ਚਿੰਨ੍ਹ ਹੈ ਉਹ ਨਹੀਂ ਲੱਗਣਾ ਚਾਹੀਦਾ, ਕਿਉਂਕਿ ਰੱਖਿਆ ਤਾਂ ਉਹਨਾਂ ਨੇ ਕੀ ਕਰਨੀ ਹੈ, ਬਲਕਿ ਸਾਨੂੰ ਹੀ ਹੁਣ ਨਿਚੋੜ ਨਿਚੋੜ ਕੇ ਜਿਹੜਾ ਉਹਨਾਂ ਨੇ ਖਾਣਾ ਜਿਹੜਾ ਆ ਸ਼ੁਰੂ ਕਰ ਦਿੱਤਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਕਿੰਨੀ ਕੁ ਦੇਰ ਇਸ ਤਰ੍ਹਾਂ ਜਿਹੜਾ ਕੁੰਭਕਰਨ ਦੀ ਜਿਹੜਾ ਨੀਂਦ ਆ ਸੁੱਤਾ ਰਹਿੰਦਾ ਕਿ ਜਾ ਕੇ ਇਸ ਤਰ੍ਹਾਂ ਦੀ ਕਰਿੰਦਿਆਂ ਦੇ ਉੱਤੇ ਕਾਰਵਾਈ ਕਰਦਾ ਹੈ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।